ਕਿਲ੍ਹੇ ਦੇ ਵਿੱਚ ਜਿਹੜੀ ਬੈਲ ਲੱਗੀ ਆ, ਇਹ ਅੰਗਰੇਜ਼ਾਂ ਦੇ ਰਾਜ ਦੇ ਵੇਲੇ ਦੀ ਲੱਗੀ ਆ ਜੀ। ਇਹਦੇ ਉੱਪਰ ਲਿਖਿਆ ਵੀ ਆ, 1868 ਸੰਨ ਦੀ ਜਿਹੜੀ ਇਹ ਬੈਲ ਲੱਗੀ ਆ। ਸੋ ਇਹ ਬੈਲ ਅੰਗਰੇਜ਼ਾਂ ਦੀ ਪਹਿਚਾਣ ਸੀ। ਤੇ ਜਿਵੇਂ ਆਪਣੀ ਸਿੱਖ ਕੌਮ ਦੀ ਪਹਿਚਾਣ ਤੁਸੀਂ ਸਾਹਮਣੇ ਨਗਾਰਾ ਦੇਖ ਰਹੇ ਜੇ, ਗਗਨ ਦਮਾਮਾ ਬਾਜਿਓ। ਸੋ ਇਹ ਆਪਣੀ ਪਹਿਚਾਣ, ਆਪਣੀ ਕੌਮ ਦੀ ਪਹਿਚਾਣ ਆ। ਤੇ ਇਹ ਜਿਹੜੀ ਬੈਲ ਆ, ਇਹ ਅੰਗਰੇਜ਼ਾਂ ਦੀ ਪਹਿਚਾਣ ਸੀਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੇਂ vlog ਦੇ ਵਿੱਚ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਜੀ ਪੰਜਾਬ ਦਾ ਬਹੁਤ ਇਤਿਹਾਸਕ ਕਿਲ੍ਹਾ ਗੋਬਿੰਦਗੜ੍ਹ, ਸ੍ਰੀ ਅੰਮ੍ਰਿਤਸਰ ਸਾਹਿਬ ਡਿਸਟ੍ਰਿਕਟ ਦੇ ਵਿੱਚ ਪੈਂਦਾ ਜੀ, ਪੰਜਾਬ ਦੇ ਵਿੱਚ।
ਕਿਲ੍ਹਾ ਗੋਬਿੰਦਗੜ੍ਹ ਦਾ ਜਿਹੜਾ ਜੋ ਮੇਨ ਗੇਟ ਆ ਤੇ ਉਹਦੇ ਸਾਹਮਣੇ ਇਹ ਚੌਂਕ, ਟੈਂਕ ਵਾਲਾ ਚੌਂਕ ਬਣਿਆ ਤੇ ਇਹ ਸਾਹਮਣੇ ਜਿਹੜਾ ਮੇਨ ਗੇਟ ਆ। ਤੇ ਆਪਾਂ ਤੁਹਾਨੂੰ ਕਿਲ੍ਹੇ ਦੇ ਅੰਦਰ ਲੈ ਕੇ ਜਾਂਦੇ ਹਾਂ, ਨਾਲੇ ਕਰਦੇ ਹਾਂ ਇਸ ਕਿਲ੍ਹੇ ਬਾਰੇ ਇਤਿਹਾਸਕ ਕੁਝ ਗੱਲਾਂ। ਤੇ ਸਭ ਤੋਂ ਪਹਿਲਾਂ ਇਹ ਕਿਲ੍ਹੇ ਦੇ ਅੰਦਰ ਜਾਣ ਵਾਸਤੇ ਆਪਾਂ ਨੂੰ ਟਿਕਟ ਲੈਣੀ ਪੈਂਦੀ ਹੈ ਜੀ। ਅੱਜ 2024, ਜਨਵਰੀ 2024 ਦੇ ਵਿੱਚ ਟਿਕਟ ਜਿਹੜੀ ਆ ਮੈਂ ਲਈ ਆ 450 ਰੁਪਏ ਦੀ। ਤੇ ਆਪਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਇਤਿਹਾਸਕ ਇੱਥੇ ਚੀਜ਼ਾਂ ਕਿਹੜੀਆਂ-ਕਿਹੜੀਆਂ ਨੇ। ਸੰਨ 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਸਰੀਰ ਛੱਡ ਦਿੰਦੇ ਨੇ ਤੇ ਉਦੋਂ ਤੋਂ ਹੀ ਪੰਜਾਬ ਤੇ ਜਿਹੜੇ ਹਾਲਾਤ ਆ ਉਹ ਵਿਗੜਨੇ ਸ਼ੁਰੂ ਹੋ ਜਾਂਦੇ ਨੇ। ਇਹ ਕਿਲ੍ਹਾ ਭੰਗੀ ਮਿਸਲ ਨੇ ਬਣਾਇਆ ਸੀ। ਸਿੱਖ ਮਿਸਲਾਂ 12 ਹੁੰਦੀਆਂ ਸਨ, ਉਹਨਾਂ 12 ਵਿੱਚੋਂ ਇੱਕ ਸੀ ਭੰਗੀ ਮਿਸਲ, ਉਹਨਾਂ ਨੇ ਇਹ ਕਿਲ੍ਹਾ ਬਣਾਇਆ ਸੀ। ਫਿਰ ਮਹਾਰਾਜਾ ਰਣਜੀਤ ਸਿੰਘ ਜੀ ਇਹਨੂੰ ਆਪਣੇ ਅਧੀਨ ਲੈ ਆਏ। ਫਿਰ ਉਹਨਾਂ ਤੋਂ ਬਾਅਦ ਇਹ ਅੰਗਰੇਜ਼ਾਂ ਦੇ ਅਧੀਨ ਆ ਗਿਆ। ਅੰਗਰੇਜ਼ਾਂ ਤੋਂ ਬਾਅਦ ਇਹ ਭਾਰਤੀ ਸੈਨਾ ਦੇ ਕਬਜ਼ੇ ਵਿੱਚ ਆ ਗਿਆ। ਕਾਫੀ ਸਮਾਂ ਫੌਜ ਦੇ ਅੰਡਰ ਰਹਿਣ ਤੋਂ ਬਾਅਦ ਇਹ ਕਿਲ੍ਹਾ 2017 ਤੋਂ ਟੂਰਿਸਟ ਦੇ ਲਈ ਓਪਨ ਹੋਇਆ। ਇਹ ਕਿਲ੍ਹਾ 1760 ਈਸਵੀ ਵਿੱਚ ਭੰਗੀ ਮਿਸਲ ਦੇ ਮੁਖੀ ਨੇ ਬਣਾਇਆ ਸੀ। 1805 ਤੱਕ ਰਿਹਾ ਉਹਨਾਂ ਕੋਲ ਤੇ 1796 ਵਿੱਚ ਮਹਾਰਾਜਾ ਰਣਜੀਤ ਸਿੰਘ ਲਾਹੌਰ ਨੂੰ ਜਿੱਤ ਕੇ 1805 ਈਸਵੀ ਤੱਕ ਇਹ ਕਿਲ੍ਹਾ ਵੀ ਆਪਣੇ ਕਬਜ਼ੇ ਵਿੱਚ ਲੈ ਆਏ। ਇਸ ਤੋਂ ਬਾਅਦ 1849 ਤੱਕ ਅੰਗਰੇਜ਼ਾਂ ਦੇ ਅਧੀਨ ਹੋ ਜਾਂਦਾ ਇਹ, ਤੇ ਅੰਗਰੇਜ਼ਾਂ ਤੋਂ ਬਾਅਦ ਇਹ ਤਕਰੀਬਨ 70 ਸਾਲ ਇੰਡੀਅਨ ਆਰਮੀ ਦੇ ਕੋਲ ਰਿਹਾ। ਇਸ ਕਿਲ੍ਹੇ ਦਾ ਨਾਮ ਗੋਬਿੰਦਗੜ੍ਹ ਕਿਲ੍ਹਾ ਜਿਹੜਾ ਵਾ, ਉਹ ਮਹਾਰਾਜਾ ਰਣਜੀਤ ਸਿੰਘ ਨੇ ਹੀ ਰੱਖਿਆ ਸੀ। ਤੇ ਇਹ ਕਿਲ੍ਹੇ ਦੇ ਅੰਦਰ ਜਾਣਾ ਅੱਜ ਆਪਣੇ ਲਈ ਬਹੁਤ ਆਸਾਨ ਆ, ਪਰ ਜੇ ਉਸ ਸਮੇਂ ਨੂੰ ਦੇਖਿਆ ਜਾਵੇ ਤੇ ਇਸ ਕਿਲ੍ਹੇ ਦੇ ਅੰਦਰ ਜਾਣਾ ਆਪਣੇ ਲਈ ਕੋਈ ਆਮ ਗੱਲ ਨਹੀਂ ਸੀ, ਕਿਉਂਕਿ ਇਸ ਕਿਲ੍ਹੇ ਨੂੰ ਬਹੁਤ ਜ਼ਿਆਦਾ ਹੀ ਸੁਰੱਖਿਅਤ ਮੰਨਿਆ ਜਾਂਦਾ ਸੀ। ਇੱਥੇ ਭਾਰੀ ਸੈਨਾ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਤਾਇਨਾਤ ਕੀਤੀ ਗਈ ਸੀ। ਤੇ ਜਿਹੜੇ ਆਹ ਸੰਗੀਤ ਨੇ, ਸੋ ਇਹ ਉਸ ਸਮੇਂ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਆਇਆ ਕਰਦੇ ਸਨ ਤੇ ਇਹ ਸੰਗੀਤ ਉਹਨਾਂ ਲਈ ਵਜਾਇਆ ਜਾਂਦਾ ਸੀਗਾ ਤੇ ਅੱਜ ਉਹਨਾਂ ਦੀ ਇੱਕ ਝਲਕ ਆਪਾਂ ਨੂੰ ਦਿਖਾਈ ਗਈ ਆ। ਸੋ ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਮਹਿਲ ਦੇ ਅੰਦਰ, ਕਿਲ੍ਹੇ ਦੇ ਅੰਦਰ ਆਉਂਦੇ ਸਨ ਤੇ ਉਦੋਂ ਕਿਵੇਂ ਉਹਨਾਂ ਦਾ ਸਵਾਗਤ ਹੁੰਦਾ ਸੀ, ਸੋ ਇਸ ਤਸਵੀਰ ਦੇ ਵਿੱਚ ਸਾਰੀ ਦੇ ਵਿੱਚ ਦਿਖਾਇਆ ਗਿਆ ਆਪਾਂ ਨੂੰ ਕਿ ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਕਿਲ੍ਹੇ ਵਿੱਚ ਆਉਂਦੇ ਸੀ ਤੇ ਉਹਨਾਂ ਦਾ ਸੈਨਾ ਵੱਲੋਂ, ਉਹਨਾਂ ਦੀ ਸਿੱਖਾਂ ਵੱਲੋਂ, ਕੌਮ ਵੱਲੋਂ ਇਵੇਂ ਸਵਾਗਤ ਕੀਤਾ ਜਾਂਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ। ਤੇ ਜ਼ਿਆਦਾ ਸਮਾਂ ਤਾਂ ਵੈਸੇ ਉਹ ਲਾਹੌਰ ਦੇ ਵਿੱਚ ਹੀ ਰਹੇ ਆ, ਪਰ ਜਦੋਂ ਅੰਮ੍ਰਿਤਸਰ ਆਇਆ ਕਰਦੇ ਸੀ, ਇੱਥੇ ਠਹਿਰਿਆ ਕਰਦੇ ਸੀ, ਇੱਥੇ ਜ਼ਰੂਰ ਆਇਆ ਕਰਦੇ ਸੀ। ਸੋ ਇਹ ਕਿਲ੍ਹੇ ਦਾ ਜਿਹੜਾ ਉਹ ਸਾਰਾ ਹੀ ਨਕਸ਼ਾ ਵਾ, ਕਿੱਧਰੋਂ ਕਿਲ੍ਹੇ ਨੂੰ ਕਿੰਨੇ ਗੇਟ ਪੈਂਦੇ, ਸਾਰਾ ਇਹ ਨਕਸ਼ਾ ਜੀ। ਤੇ ਬਾਕੀ ਇਹ ਕਿਲ੍ਹੇ ਦੇ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਕਿੰਨੀ ਕੁ ਸਿਕਿਉਰਿਟੀ ਉਸ ਸਮੇਂ ਲੱਗੀ ਹੋਊਗੀ, ਜਿਹੜੀਆਂ ਕਿ ਜਿਹਦੀਆਂ ਅੱਜ ਵੀ ਆਪਾਂ ਨੂੰ ਝਲਕਾਂ ਦੇਖਣ ਨੂੰ ਮਿਲਦੀਆਂ ਨੇ ਕਿ ਜਗ੍ਹਾ ਜਗ੍ਹਾ 'ਤੇ ਤੋਪਾਂ ਉਹ ਤਾਇਨਾਤ ਨੇ। ਤੇ ਇਹ ਜਿਹੜੀਆਂ ਕੰਧਾਂ ਬਣੀਆਂ ਵਾ, ਇਹ ਟੇਪਰ ਕਿਉਂ ਬਣੀਆਂ ਨੇ? ਇਹ ਸਿਰਫ ਕਿਲ੍ਹੇ ਦੀ ਸੁਰੱਖਿਆ ਵਾਸਤੇ ਹੀ ਬਣੀਆਂ। ਇਹ ਜਿਹੜਾ ਵਿੱਚ ਤੁਸੀਂ ਦੇਖ ਰਹੇ ਨਾ ਹਰਿਆਲੀ, ਅੱਜ ਤਾਂ ਪਾਰਕਾਂ ਬਣੀਆਂ, ਪਰ ਉਸ ਸਮੇਂ ਇਸ ਵਿੱਚ ਪਾਣੀ ਛੱਡਿਆ ਜਾਂਦਾ ਸੀ ਕਿ ਦੁਸ਼ਮਣ ਇਹਨੂੰ ਪਾਰ ਕਰਕੇ ਉੱਪਰ ਨਾ ਚੜ੍ਹੇ। ਤੇ ਇਹ ਕੰਧਾਂ ਟੇਪਰ ਵੀ ਤਾਂ ਹੀ ਬਣਾਈਆਂ ਗਈਆਂ ਸੀ ਸਾਫ਼ ਕਰਕੇ ਕਿ ਕਿਲ੍ਹੇ ਦੇ ਉੱਪਰ ਕੋਈ ਦੁਸ਼ਮਣ ਜਿਹੜਾ ਵਾ ਚੜ੍ਹ ਕੇ ਤੇ ਅੰਦਰ ਆ ਕੇ ਤੇ ਹਮਲਾ ਨਾ ਕਰੇ। ਤੁਹਾਨੂੰ ਦੱਸ ਦਈਏ ਕਿ ਇਸ ਕਿਲ੍ਹੇ ਤੋਂ ਕੱਚੀ ਇੱਕ ਸੁਰੰਗ ਜਿਹੜੀ ਲਾਹੌਰ ਨੂੰ ਜਾਂਦੀ ਸੀ, ਇੱਕ ਸੁਰੰਗ ਹੋਇਆ ਕਰਦੀ ਸੀ, ਇਸ ਕਿਲ੍ਹੇ ਤੋਂ ਸਿੱਧੀ ਲਾਹੌਰ ਜਾਂਦੀ ਸੀ। ਤੇ ਉਸ ਸੁਰੰਗ ਦਾ ਨਮੂਨਾ ਇੱਥੇ ਇੱਕ ਅਜੇ ਮੌਜੂਦ ਆ। ਇੱਥੇ ਇੱਕ ਮਿਊਜ਼ੀਅਮ ਬਣਿਆ ਵਾ, ਅਜਾਇਬ ਘਰ ਜਿਹਨੂੰ ਕਹਿ ਸਕਦੇ ਹਾਂ ਆਪਾਂ। ਤੇ ਉੱਥੇ ਉਹ ਸੁਰੰਗ ਆਪਾਂ ਨੂੰ ਦੇਖਣ ਨੂੰ ਮਿਲਦੀ ਆ, ਪਰ ਉੱਥੇ ਆਪਾਂ ਨੂੰ ਫੋਟੋਗ੍ਰਾਫੀ ਤੇ ਵੀਡੀਓ ਨਹੀਂ ਬਣਾਉਣ ਦਿੰਦੇ। ਤੇ ਵੈਸੇ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਆਪਣਾ ਜ਼ਿਆਦਾ ਸਮਾਂ ਲਾਹੌਰ ਹੀ ਬਤੀਤ ਕਰਦੇ ਸੀ, ਪਰ ਜਦੋਂ ਉਹ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਆਉਂਦੇ ਸੀਗੇ ਤੇ ਇੱਥੇ ਜ਼ਰੂਰ ਉਹ ਹੋ ਕੇ ਜਾਂਦੇ ਸੀਗੇ, ਠਹਿਰਦੇ ਸੀਗੇ। ਤੇ ਇਸ ਕਿਲ੍ਹੇ ਦਾ ਨਾਮ ਵੀ ਉਹਨਾਂ ਵੱਲੋਂ ਹੀ ਰੱਖਿਆ ਗਿਆ ਸੀਗਾ, ਗੋਬਿੰਦਗੜ੍ਹ ਕਿਲ੍ਹਾ। ਤੇ ਉਹ ਇਸ ਕਿਲ੍ਹੇ ਨੂੰ ਐਜ਼ ਏ ਸਿਕਿਉਰਿਟੀ ਸੈਨਾ ਲਈ ਹੀ ਵਰਤਦੇ ਸੀ। ਤੇ ਇੱਥੇ ਬਾਹਰ ਤੋਂ ਆ ਕੇ ਉਹਨਾਂ ਲਈ ਲੋਕ ਜਿਹੜੇ ਆ ਬੜੇ ਨੌਕਰੀ ਵੀ ਕਰਦੇ ਸੀਗੇ। ਤੇ ਫਰਾਂਸ ਤੋਂ ਲੋਕ ਆਉਂਦੇ ਸੀਗੇ, ਇੱਥੇ ਨੌਕਰੀ ਕਰਦੇ ਸੀਗੇ ਬਾਹਰ ਤੋਂ ਗੋਰੇ। ਤੇ ਲੋਕ ਕਾਫੀ ਖੁਸ਼ਹਾਲ ਹੁੰਦੇ ਸੀ ਉਸ ਸਮੇਂ, ਰਾਜ ਕਾਫੀ ਖੁਸ਼ਹਾਲ ਸੀਗਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਕਿਹਾ ਜਾਂਦਾ ਸੀ ਕਿ ਉਹਨਾਂ ਦੇ ਰਾਜ ਵਿੱਚ ਜੇਲ੍ਹਾਂ ਤਾਂ ਜ਼ਰੂਰ ਹੁੰਦੀਆਂ ਸਨ, ਪਰ ਕਿਸੇ ਨੂੰ ਸਜ਼ਾ ਨਹੀਂ ਸੀ ਹੋਈ। ਉਹਨਾਂ ਦੇ ਰਾਜ ਵਿੱਚ ਕਿਸੇ ਨੂੰ ਸਜ਼ਾ ਨਹੀਂ ਸੀ ਹੋਈ, ਕਿਉਂਕਿ ਕ੍ਰਾਈਮ ਹੀ ਨਹੀਂ ਹੁੰਦਾ ਸੀਗਾ ਜ਼ਿਆਦਾ। ਤੇ ਤੁਹਾਨੂੰ ਦੱਸ ਦਈਏ ਕਿ ਕੋਹੇ ਨੂਰ ਦਾ ਹੀਰਾ ਵੀ ਮਹਾਰਾਜਾ ਰਣਜੀਤ ਸਿੰਘ ਵੱਲੋਂ ਕੁਝ ਟਾਈਮ ਲਈ ਇੱਥੇ ਹੀ ਰੱਖਿਆ ਗਿਆ ਸੀਗਾ।
ਅੱਜ ਵੀ ਉਸ ਦੀ ਇੱਕ ਕਾਪੀ ਝਲਕ ਇੱਥੇ ਮੌਜੂਦ ਹੈ ਕੋਹਿਨੂਰ ਹੀਰੇ ਦੀ, ਤੇ ਤੁਸੀਂ ਆ ਕੇ ਦੇਖ ਸਕਦੇ ਹੋ, ਪਰ ਵੀਡੀਓ ਤੇ ਫੋਟੋ ਖਿੱਚਣਾ ਤੁਹਾਡੇ ਲਈ ਇਹ ਅਲਾਊਡ ਨਹੀਂ ਇੱਥੇ। ਤੇ ਇੱਥੇ ਤੋਸ਼ਾਖਾਨਾ ਵੀ ਬਣਿਆ ਜੀ, ਜਿੱਥੇ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਸਾਰਾ ਜਿਹੜਾ ਵਾ ਆਪਣਾ ਖਜ਼ਾਨਾ ਵਗੈਰਾ ਰੱਖਿਆ ਕਰਦੇ ਸੀਗੇ। ਤੇ ਇੱਥੇ ਇੱਕ ਪਗੜੀ ਮਿਊਜ਼ੀਅਮ ਵੀ ਬਣਿਆ ਜੀ। ਤੁਹਾਨੂੰ ਸਾਰੀਆਂ ਹੀ ਪਗੜੀਆਂ ਵਾ ਉਹ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਪਟਿਆਲਾ ਸ਼ਾਹੀ, ਹਰ ਸੂਬੇ ਦੀ ਪਗੜੀ, ਹਰ ਤੁਹਾਨੂੰ ਜਿਹੜਾ ਵਾ ਹਰਿਆਣੇ ਦੀ ਪਗੜੀ ਵੀ ਵੇਖਣ ਨੂੰ ਮਿਲ ਜੂਗੀ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਤੇ ਵਿਰਾਸਤ ਹੈ ਜੀ ਇੱਥੇ ਸਾਰੀ ਆਪਣੀ ਪੰਜਾਬੀ ਕੌਮ ਦੀ ਜੇਹੜੀ ਪੁਰਾਣੀ ਝਲਕ ਆ, ਉਹ ਸਾਰੀ ਹੀ ਤੁਹਾਨੂੰ ਦਿਖਾਉਣ ਨੂੰ ਆਪਾਂ vlog ਦੇ ਵਿੱਚ ਦਿਖਾਵਾਂਗੇ। ਤੇ ਕਿਹੜੇ ਕਿਹੜੇ ਪਹਿਰਾਵੇ ਹੁੰਦੇ ਆ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਭਾਗ ਆ, ਤੁਸੀਂ ਸਮਝ ਸਕਦੇ ਹੋ ਜੀ ਕਿੰਨਾ ਵੱਡਾ ਸੀਗਾ, ਜਿਨ੍ਹਾਂ ਨੇ ਲਾਹੌਰ ਨੂੰ ਜਿੱਤਿਆ, ਬਾਅਦ 'ਚ ਇਸ ਕਿਲ੍ਹੇ ਨੂੰ ਜਿੱਤ ਲਿਆ। ਤੇ ਪਤਾ ਨਹੀਂ ਕਿੰਨੇ ਕੁ ਕਿਲ੍ਹੇ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਸੀਗੇ। ਤੇ ਉਹਨਾਂ ਦੇ ਵਿੱਚੋਂ ਵੀ ਇਹ ਇੱਕ ਇਹ ਵੀ ਕਿਲ੍ਹਾ ਸੀ, ਜਿਹੜਾ ਕਿ ਅੰਗਰੇਜ਼ਾਂ ਕੋਲ ਵੀ ਰਿਹਾ, ਭਾਰਤੀ ਸੈਨਾ ਕੋਲ ਵੀ ਰਿਹਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜਾ ਵਾ ਅਧੀਨ ਉਹਨਾਂ ਨੇ ਇਹਨੂੰ ਜਿੱਤਿਆ ਸੀਗਾ। ਤੇ ਇਹ ਸਾਹਮਣੇ ਤੋਸ਼ਾਖਾਨਾ ਬਣਿਆ ਜੀ, ਇਹਦੇ ਵਿੱਚ ਖਜ਼ਾਨਾ, ਹੀਰੇ ਜਵਾਹਰਾਤ ਮਹਾਰਾਜਾ ਰਣਜੀਤ ਸਿੰਘ ਜੀ ਰੱਖਦੇ ਰਹੇ ਨੇ। ਤੇ ਕੋਹਿਨੂਰ ਦਾ ਹੀਰਾ ਵੀ ਜਿਹੜਾ ਦੱਸਿਆ ਜਾਂਦਾ ਕਿ ਉਹ ਇਸੇ ਹੀ ਜਗ੍ਹਾ ਤੇ ਰੱਖਿਆ ਸੀਗਾ। ਹਾਂਜੀ, ਹੋਰ ਵੀ ਇੱਥੇ ਬਹੁਤ ਜਿਹੜੇ ਪੁਰਾਣੇ ਕਿੱਸੇ ਨੇ ਇਸ ਕਿਲ੍ਹੇ ਦੇ, ਤੇ ਉਹ ਆਪਾਂ ਤੁਹਾਨੂੰ ਕੈਮਰੇ ਦੇ ਰਾਹੀਂ ਰਿਕਾਰਡ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਹੁਣ ਤੁਹਾਨੂੰ ਆਪਾਂ ਇੱਕ ਤੋਪ ਦਿਖਾਉਂਦੇ ਹਾਂ, ਜਿਹੜੀ ਕਿ ਉਸ ਸਮੇਂ ਬੜੀ ਮਸ਼ਹੂਰ ਸੀਗੀ। ਸੋ ਇਹ ਆ ਜਮਜਮਾ ਤੋਪ। ਤੇ ਇਹ ਦੋ ਹੀ ਤੋਪਾਂ ਮਿਲਦੀਆਂ ਸੀਗੀਆਂ, ਇੱਕ ਤਾਂ ਲਾਹੌਰ ਤੇ ਇੱਕ ਇੱਥੇ। ਹਰ ਕਿਸੇ ਦੇ ਕੋਲ ਇਹ ਤੋਪ ਮੌਜੂਦ ਨਹੀਂ ਸੀ। ਸੋ ਇਹ ਅਫਗਾਨੀਆਂ ਵੱਲੋਂ ਤੋਪ ਬਣਾਈ ਗਈ ਸੀਗੀ ਅਫਗਾਨ ਦੇ ਵਿੱਚ, ਅਫਗਾਨੀਆਂ ਵੱਲੋਂ ਪਿੱਤਲ ਨੂੰ ਢਾਲ ਕੇ। ਸੋ ਉਹਨਾਂ ਨੇ ਪਿੱਤਲ ਨੂੰ ਢਾਲ ਕੇ ਤੇ ਇਹ ਤੋਪ ਜਿਹੜੀ ਬਣਾਈ ਆ, ਬਿਲਕੁਲ ਓਰੀਜਨਲ ਪਿੱਤਲ ਆ ਇਹ। ਤੇ ਇਹਨੂੰ ਬੜਾ ਮਜ਼ਬੂਤੀ ਨਾਲ ਬਣਾਇਆ ਗਿਆ। ਇਹ ਦੁਸ਼ਮਣ ਦਾ ਨੁਕਸਾਨ ਵੀ ਕਾਫੀ ਕਰਦੀ ਹੈ, ਕਿਉਂਕਿ ਇਹਦੇ ਵਿੱਚ ਗੋਲਾ ਵੀ ਬਹੁਤ ਵੱਡਾ ਪੈਂਦਾ। ਤੇ ਆਪਣੇ ਸਿੱਖ ਕੌਮ ਵੱਲੋਂ ਅਫਗਾਨੀਆਂ ਤੇ ਜਿੱਤ ਹਾਸਲ ਕਰਕੇ ਇਹਨੂੰ ਆਪਣੇ ਕਬਜ਼ੇ 'ਚ ਲਿਆ ਗਿਆ ਸੀ ਉਸ ਸਮੇਂ, ਕਿ ਅਫਗਾਨੀਆਂ ਨੇ ਇਹਨੂੰ ਬਣਾਇਆ ਸੀਗਾ ਯੁੱਧ ਵਾਸਤੇ ਤੇ ਆਪਣੇ ਸਿੱਖਾਂ ਨੇ ਅਫਗਾਨੀਆਂ ਤੇ ਜਿੱਤ ਹਾਸਲ ਕਰਕੇ ਇਹਨੂੰ ਜਿੱਤਿਆ ਸੀਗਾ। ਸੋ ਦੇਖੋ ਕਿ ਕਿੰਨੇ ਵਿਸ਼ਾਲ ਕਿੱਸੇ ਨੇ ਆਪਣੀ ਸਿੱਖ ਕੌਮ ਦੇ, ਤੇ ਆਹ ਜਿੰਨੇ ਵੀ ਕਿਲ੍ਹੇ ਨੇ, ਸੋ ਇਹਨਾਂ ਤੇ ਜਿੱਤ ਹਾਸਲ ਕੀਤੀ ਆ ਮਹਾਰਾਜਾ ਰਣਜੀਤ ਸਿੰਘ ਨੇ। ਤੇ ਅੱਜ ਇਹ ਟੂਰਿਸਟ ਲਈ ਓਪਨ ਹੋਇਆ। ਸੋ ਇੱਥੇ ਖੇਡਾਂ ਵੀ ਬਹੁਤ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ, ਆਪਾਂ ਆਪਣੇ ਬੱਚਿਆਂ ਨੂੰ ਵੀ ਲੈ ਕੇ ਆ ਸਕਦੇ ਹਾਂ ਇੱਥੇ। ਸੋ ਬੱਚਿਆਂ ਦੇ ਮਨੋਰੰਜਨ ਲਈ ਵੀ ਇੱਥੇ ਇਹਨਾਂ ਨੇ ਕਾਫੀ ਸਿਸਟਮ ਬਣਾਇਆ ਵਾ ਤੇ ਪੁਰਾਣੇ ਇਤਿਹਾਸਕ ਕਿੱਸੇ ਵੀ ਆਪਾਂ ਨੂੰ ਬਹੁਤ ਮਿਲ ਜਾਣਗੇ। ਤੇ ਇੱਥੇ ਇੱਕ ਊਠ ਦੀ ਸਵਾਰੀ ਵੀ ਕਰਾਉਂਦੇ ਆ ਕਿ ਮਹਿਲ ਦੇ ਵਿੱਚ ایہناں نے دکھایا کہ جیویں پراتن سماں دکھایا وا تھوڑا جیہا، کہ شاہی کھانا وی تہانوں ایتھے ملوگا۔ آہ دیکھو، جیویں اونٹھ دی سواری لوک آؤندے بڑے شوق نال کردے نیں، تے اوہ انوبھو کرایا جی، اوہ آپاں نوں پرانا انوبھو کرایا وا۔ تے ایتھے اک پگڑی ہاؤس وی آپاں نوں مل جوگا، پگڑی دا میوزیم آ۔ تے خالصہ، پٹیالہ شاہی، ہر طرح دی آپاں نوں پگڑی ایتھے دیکھن نوں مل جو۔ ہاں جی، آ جاؤ، تہانوں اندر لے کے چلدے آں جی۔ خالصہ سامنے کھڑے نیں خالصہ جی، تے آپاں تہانوں ایتھے دکھاؤندے آں کافی طرح دیاں پگاں نیں جیہڑیاں کہ وکھ وکھ صوبیاں دے وچ بنھیاں جاندیاں نیں، تے کہ ہر صوبے دے وچ اپنی اپنی پگ دی پہچان آ۔ تے آہ جس طرح تہاڈے سامنے دکھایا جا رہیا کہ فوجی ویر پگ ایداں بنھدے نیں تے شہر والے پگڑیاں کیویں بنھدے نیں، پنڈاں والے سردار کیویں پگڑیاں بنھدے نیں۔ سو ہر صوبے دیاں پگڑیاں الگ نیں، آپو اپنا ساریاں دا سٹائل آ پگڑی نوں بنھن دا۔ سو ملوئی پگاں کیویں بنھدے نیں تے سو اوہناں دا رویہ آپو اپنا۔ تے چھوٹے بچے دی دستار، سو ایہہ آ خالصہ، لڑکی اتے لڑکا دونے ثابت صورت پگڑیاں بنھیاں نیں، آپو اپنیاں دستاراں۔ سو ایہہ پہراوا ویاہ والا۔ تے سو ایہہ پنجابی سردار منڈا، ایہہ آ جی سردارنی خالصہ۔ تے ایہہ کھیڈاں والے جوان نیں جنہاں دا اپنا کردار آ، اپنا جنہاں دا سٹائل آ جی پگڑی دا، پرنے دا۔ سو ایہہ مٹیاراں ثابت صورت کپڑیاں دے وچ نیں، پنجابی پہراوے دے وچ۔ تے ایہہ ویر سردار کھونڈے والا، سو ایہہ بھنگڑے والا جوان۔ تے ایہہ جی سردار سینا جیہڑی مہاراجا رنجیت سنگھ دے ویلے سینا ہویا کردی سیگی، تے اکشے کمار دی فلم وی آئی سی ایہناں تے۔ سو ایہہ شاہی پہراوا اے، ایہہ وی بالکل خالصہ ثابت صورت سیگا۔ تے ایہہ آ جی سنگھ پنج ککاراں دے نال، تے ایہہ آ جی سنگھ خالصہ فوج، تے ایہہ فقیر، فقیر دا آپو اپنا پہراوا اے۔ تے سو بہت ودھیا ایہہ میوزیم آ، ہر طرح دی دستار پگڑی آپاں نوں ایتھے دیکھن نوں مل جوگی۔ تے
سو ایہہ جیہڑا قلعہ وا، اوہ ایہہ پراتن سماں وا، اجے وی جیہڑی یاد دواؤندا کہ شاید اوہ ایہہ اج وی ایہہ قلعہ ساڈے واسطے آ جاں اج دے سبھیاچار واسطے آ۔ سو ہے تاں پراتن، پر اوس گل سچ آ نا جی، ببو مان صاحب نے کہیا سیگا کہ وار گئے نیں آپاں، یاد اوہناں دی سنبھالیے، سو اوہناں شورویراں دے ستھان آ جو بھالیے۔ سو ایہہ اوہناں شورویراں دے ستھان آ جنہاں نے کتے پوری دنیا تے راج کیتا سیگا، اپنا راج قائم کیتا سیگا تے برائی نوں جیہڑا ختم کیتا سیگا، اچھائی ول ودھے سیگے۔ سو ایہہ اوہناں دیاں یاداں نیں۔ تے تسیں قلعہ سارا گھم کے دیکھیا ساڈے نال۔ تسیں آپ وی کدی خود ایتھے آؤ، آ کے ایتھوں دا ماحول دیکھو، بہت ہی ودھیا جیہڑا وا فیل ہوندا اے جی۔ شاید اوسے راج دے سمیں دے وچ ہی آ گئے آں جی آپاں وی۔
ਹਾਂਜੀ, ਘੁੰਮੇ ਆ ਜੀ ਅੱਜ ਆਪਾਂ ਗੋਬਿੰਦਗੜ੍ਹ ਦਾ ਕਿਲ੍ਹਾ ਅੰਮ੍ਰਿਤਸਰ ਸਾਹਿਬ, ਤੇ ਬਹੁਤ ਵਧੀਆ ਸੀ ਜੀ। ਪੁਰਾਤਨ ਸਾਰੀਆਂ ਚੀਜ਼ਾਂ ਦਿਖਾਈਆਂ ਗਈਆਂ ਇੱਥੇ, ਪੁਰਾਤਨ ਸ਼ਸਤਰ ਵਗੈਰਾ ਦਿਖਾਏ ਗਏ ਨੇ। ਇੱਥੇ ਟਿਕਟ ਆ ਜੀ 450 ਰੁਪਈਆ ਕਿਲ੍ਹਾ ਘੁੰਮਣ ਦੀ, ਤੇ ਦੋ ਮਿਊਜ਼ੀਅਮ ਆ, ਤੇ ਮਿਊਜ਼ੀਅਮ ਦੀ ਟਿਕਟ ਅਲੱਗ ਤੋਂ ਆ, ਬਹੁਤ ਥੋੜ੍ਹੀ ਆ ਵੈਸੇ ਤੇ 30 ਰੁਪਏ ਆ ਸਾਰੀ। ਤੇ ਮਿਊਜ਼ੀਅਮ ਦੇ ਵਿੱਚ ਵੀਡੀਓਗ੍ਰਾਫੀ, ਫੋਟੋਗ੍ਰਾਫੀ ਅਲਾਊਡ ਨਹੀਂ ਆ, ਇਸੇ ਕਰਕੇ ਤੁਹਾਡੇ ਨਾਲ ਸਾਂਝੀ ਨਹੀਂ ਕੀਤੀ ਜੀ। ਤੇ ਤੁਸੀਂ ਵੀ ਆਓ, ਆ ਕੇ ਇੱਕ ਵਾਰ ਜ਼ਰੂਰ ਕਿਲ੍ਹਾ ਘੁੰਮੋ, ਦੇਖੋ ਤੇ ਆਪਣੇ ਬੱਚਿਆਂ ਨੂੰ ਪੁਰਾਤਨ ਇਤਿਹਾਸ ਦੇ ਨਾਲ ਜਿਹੜਾ ਵਾ ਉਹ ਜੋੜੋ।